ਸੋ ਇੱਕ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਭਵਾਨੀਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ 29 ਸਾਲਾ ਲੜਕੀ ਦੀ ਟਰੱਕ ਥੱਲੇ ਆਉਣ ਦੇ ਨਾਲ ਮੌਤ ਹੋ ਗਈ ਹੈ। ਟਰੱਕ ਨੇ ਕੁਚਲ ਕੇ ਰੱਖ ਦਿੱਤਾ ਲੜਕੀ ਦਾ ਸਿਰ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਜੀ ਹਾਂ, ਸੋ ਇਸ ਘਟਨਾ ਤੋਂ ਬਾਅਦ ਰੋਡ ਤੇ ਲੰਬਾ ਜਾਮ ਵੀ ਲੱਗ ਗਿਆ। ਦੱਸ ਦਈਏ ਕਿ ਭਵਾਨੀਗੜ੍ਹ ਦੇ ਨੈਸ਼ਨਲ ਹਾਈਵੇ ਤੇ ਇੱਕ 29 ਸਾਲਾ ਜਿਹੜੀ ਲੜਕੀ ਹੈ, ਉਸ ਦਾ ਨੈਸ਼ਨਲ ਹਾਈਵੇ ਤੇ ਕੱਟ ਤੋਂ ਬਲਿਆਲ ਰੋਡ ਵੱਲ ਜਾ ਰਹੀ ਸੀ। ਅਚਾਨਕ ਉਸ ਦੇ ਸਾਹਮਣੇ ਟਰੱਕ ਆ ਜਾਂਦਾ ਹੈ ਅਤੇ ਉਸ ਨੂੰ ਦਰੜ ਦਿੱਤਾ ਜਾਂਦਾ ਹੈ। ਲੜਕੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਲੜਕੀ ਦੇ ਪਰਿਵਾਰ ਨੂੰ ਸੂਚਨਾ ਮਿਲਣ ਤੋਂ ਤੁਰੰਤ ਬਾਅਦ ਲੜਕੀ ਦਾ ਪਰਿਵਾਰ ਮੌਕੇ ਤੇ ਪਹੁੰਚ ਜਾਂਦਾ ਹੈ ਅਤੇ ਰੋਡ ਉੱਪਰ ਹੀ ਚੀਕ ਚਿਹਾੜਾ ਪੈ ਜਾਂਦਾ ਹੈ। ਧਰਨਾ ਲਾਉਣ ਦੀ ਸਥਿਤੀ ਬਣ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ। ਪਰਿਵਾਰ ਨੂੰ ਕਾਰਵਾਈ ਕਰਨ ਦਾ ਵਿਸ਼ਵਾਸ ਦਿੱਤਾ ਜਾਂਦਾ ਹੈ। ਐਂਬੂਲੈਂਸ ਰਾਹੀਂ ਕੁੜੀ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਸੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਟਰੱਕ ਨੂੰ ਫੜ ਲਿਆ ਗਿਆ, ਟਰੱਕ ਡਰਾਈਵਰ ਵੀ ਫੜ ਲਵਾਂਗੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.
ਕਮ ਸਿੰਘ ਹੈ ਜੀ। ਇਹ ਮੇਰੀ ਭਤੀਜੀ ਸੀ ਜੀ, ਆਪਦੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਐਂ ਇਸ਼ਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ, ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਰੁਕੀ ਨਹੀਂ, ਸਪੀਡ ਤੇ ਦੀ ਗੱਡੀ, ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ, ਤੇ ਗੱਡੀ ਉਹਨੇ ਸਰੇਆਮ ਹੀ ਸੜਕ ਤੇ ਚਾੜਤੀ, ਉਹਦੇ ਸਿਰ ਦੇ ਉੱਪਰ ਦੀ, ਮੂਹਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ। ਗੁੜੀਆ ਦੀ ਉਮਰ ਹੈਗੀ ਆ ਜੀ 25 ਸਾਲ, 24-25 ਸਾਲ ਦੀ। ਗੁੜੀਆ ਦਾ ਨਾਮ ਬਬਲੀ ਹੈ ਜੀ। ਹਾਂ ਜੀ, ਉਹ ਮੌਕੇ ਤੇ ਚਲਾ ਗਿਆ ਜੀ, ਤੇ ਮੌਕੇ ਤੇ ਚਲਾ ਗਿਆ। ਕੁੜੀਆ ਫੈਕਟਰੀ 'ਚ ਕੰਮ ਕਰਦੀ ਹੈ, ਇਹੀ ਇੱਕ ਸਹਾਰਾ ਸੀ ਕੁੜੀਆ ਦਾ। ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਇੱਕ ਦੀ ਡੈਥ ਹੋਈ ਹੋਈ ਆ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਹੀ ਰਹਿਣ ਵਾਲਾ ਜੀ।
ਅੱਜ ਉਰੇ ਕੀ ਘਟਨਾ ਹੋਈ?
ਦੇਖੋ ਜੀ, ਕੁੜੀ ਫੋਨ ਤੇ ਲੱਗੀ ਹੋਈ ਸੀਗੀ, ਠੀਕ ਹੈ ਨਾ, ਟਰੱਕ ਵਾਲਾ ਆ ਰਿਹਾ ਸੀਗਾ। ਉਹ ਟਰੱਕ ਵੀ ਹੌਲੀ ਸੀਗਾ, ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ, ਠੀਕ ਹੈ ਨਾ, ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕਾਂ ਮਾਰਨ। ਕੁੜੀ ਅੱਗੇ ਸੀਗੀ, ਉਹਨੇ ਟਰੱਕ ਚਾੜਤਾ ਉੱਪਰ, ਦੇਖੋ, ਠੀਕ ਹੈ ਨਾ। ਆਪਾਂ ਮੰਨਦੇ ਆ ਫੋਨ ਤੇ ਆ, ਬੰਦਾ ਅੱਗੇ ਤਾਂ ਦੇਖਦਾ ਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਛ ਲਗਾਵੇ, ਠੀਕ ਹੈ ਨਾ। ਦੂਜੀ ਗੱਲ, ਅਗਲਾ ਫੋਨ ਤੇ ਹੌਲੀ ਆ, ਟਰੱਕ ਆ ਰਿਹਾ, ਇੰਨੀ ਕੁ ਡਿਫਰੈਂਸ ਸੀਗਾ ਥੋੜਾ ਦਾ, ਟਰੱਕ ਡਰਾਈਵਰ ਨੂੰ ਚਾਹੀਦਾ ਸੀ ਬ੍ਰੇਕ ਮਾਰੇ, ਠੀਕ ਹੈ ਨਾ ਜੀ।
ਟਰੱਕ ਦੀ ਰਫ਼ਤਾਰ ਤੇਜ਼ ਸੀ ਭਾਜੀ?
ਹਲਕੀ, ਬਿਲਕੁਲ ਹਲਕੀ ਸੀਗੀ, ਠੀਕ ਹੈ ਨਾ। ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ, ਫਿਰ ਤਾਂ ਉਡਾਏ ਦਿੰਦਾ ਉਹਨੂੰ।
ਭਾਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਬਿਲਕੁਲ ਹੌਲੀ ਸੀਗਾ ਟਰੱਕ ਹੀ। ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਕੁ ਵਜੇ ਦੀ ਗੱਲ ਆਈ ਮੇਰੇ ਖਿਆਲ ਚ। ਕਿੰਨਾ ਟਾਈਮ ਹੋਇਆਗਾ ਹੁਣ? 10, 10:30 ਵਜੇ ਦੀ ਗੱਲ ਆਈ। ਠੀਕ ਹੈ ਨਹੀਂ?
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਐ ਕਹਿੰਦਾ ਜਾਂ ਜੇ ਕੁੜੀ ਨਾਲ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ, ਜਾਂ ਮੋੜ ਨੂੰ ਇਹਨਾਂ ਨੂੰ ਠੀਕ ਕਰਵਾਉਣਾ ਚਾਹੀਦਾ, ਜਾਂ ਤਾਂ ਬੱਤੀਆਂ ਦੇ ਇੰਤਜ਼ਾਮ ਕਰ ਦੇਣ ਜਾਂ ਮੋੜ ਬਿਲਕੁਲ ਬੰਦ ਕਰ ਦੇਣ, ਠੀਕ ਹੈ ਨਾ ਜੀ। ਜਿਹੜੀ ਗੱਲ ਆ ਜੀ, ਪ੍ਰਸ਼ਾਸਨ ਨੂੰ ਇਹੀ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਲਗਾਈ ਜਾਣ, ਠੀਕ ਹੈ ਨਾ, ਜਾਂ ਮੋੜ ਬੰਦ ਕੀਤਾ ਜਾਵੇ।
ਪਹਿਲਾਂ ਵੀ ਬਲੈਕ ਆਊਟ ਹਾਦਸੇ ਹੁੰਦੇ
ਹਾਂ ਜੀ, ਬਹੁਤ ਹੋਏ ਨੇ ਜੀ, ਠੀਕ ਹੈ ਨਾ ਜੀ। ਅੱਜ ਤੁਸੀਂ ਇਹ ਦੇਖੋ, ਅੱਜ ਆਹ ਕੁੜੀ ਦਾ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ ਹੈ, ਠੀਕ ਹੈ ਨਾ, ਕਿਸੇ ਦੇ ਵੀ ਬੱਚੇ ਨਾਲ ਹੋ ਸਕਦਾ ਹੈ, ਠੀਕ ਹੈ ਨਾ ਜੀ। ਜਿਹੜੀ ਗੱਲ ਹੈਗੀ, ਸਕੂਲ ਦੇ ਬੱਚੇ ਲੰਘਦੇ ਨੇ, ਛੋਟੇ ਛੋਟੇ ਬੱਚੇ ਲੰਘਦੇ ਨੇ, ਕਿਸੇ ਨਾਲ ਵੀ ਹੋ ਸਕਦਾ ਹੈ ਜੀ। ਸਾਡੀ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਗੁੰਜਾਇਸ਼ ਹੈ ਜੀ, ਜਾਂ ਤਾਂ ਇੱਥੇ ਮੋੜ ਤੇ ਬੱਤੀਆਂ ਲਗਾਤੀ ਦਿੱਤੀਆਂ।
ਟ੍ਰੈਫਿਕ ਮੁਲਾਜ਼ਮ ਹੈਗੇ ਸੀ ਉਰੇ?
ਟ੍ਰੈਫਿਕ ਮੁਲਾਜ਼ਮ ਕੋਈ ਨਹੀਂ ਸੀਗਾ ਜੀ, ਠੀਕ ਹੈ ਜੀ। ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ, ਠੀਕ ਹੈ ਨਾ ਜੀ, ਜਿਹੜੀ ਗੱਲ ਹੀ।
ਮੇਰਾ ਨਾਮ ਸੁਖਚੈਨ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੇਰਾ ਮੂਨਕ ਦੇ ਕੋਲ ਪਿੰਡ ਹੈ। ਮੈਂ ਤਾਂ ਇੱਥੇ ਕੰਮ ਆਇਆ ਸੀਗਾ। ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ, ਅਸੀਂ ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ।
ਤੁਸੀਂ ਘਟਨਾ ਦੇਖੀ ਕਿ
ਆਉਂਦੀ ਤਾਂ ਸੀਗੀ ਕੁੜੀ ਦੇ ਘਰ, ਫੋਨ ਤਾਂ ਸੁਣਦੀ ਆਉਂਦੀ ਸੀ, ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ, ਕੁੜੀ ਵਾਲੇ ਪਾਸੇ ਉਹਦਾ ਧਿਆਨ ਨਹੀਂ ਸੀਗਾ ਬਿਲਕੁਲ। ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ, ਝਟਕਾ ਵੱਜ ਕੇ ਉਹਨੇ ਆਵਾਜ਼ਾਂ ਮਾਰੀਆਂ ਨੇ, ਚੀਕਾਂ ਵੀ ਮਾਰੀਆਂ ਨੇ। ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ। ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ, ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ। ਜਦੋਂ ਟਾਇਰ ਉੱਪਰ ਦੀ ਲੰਘ ਗਿਆ, ਉਸੇ ਟਾਈਮ ਰੋਕਤੀ। ਅਸੀਂ ਕੱਢਣ ਵੀ ਗਏ ਆ ਥੱਲੇ, ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਖੁੱਲ ਕੇ ਥੱਲੇ ਪਟਾਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ। ਫਿਰ ਕੱਢਣ ਦੀ ਗੁੰਜਾਇਸ਼ ਹੈ ਨਹੀਂ ਸੀਗੀ। ਸਾਹ ਉਸ ਟਾਈਮ ਚੱਲਦੇ ਸੀ।
ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ
ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ। ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਪਿੱਛੇ ਨਾ ਬਣਦੇ।
ਐਂਬੂਲੈਂਸ ਕਿੰਨੇ ਚਿਰ ਬਾਅਦ ਆਈ ਜਦੋਂ ਘਟਨਾ?
ਤਕਰੀਬਨ 40-45 ਮਿੰਟ ਬਾਅਦ।
ਹਾਂ, ਪੁਲਿਸ ਪ੍ਰਸ਼ਾਸਨ
ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ।
ਜਲਦੀ ਨਹੀਂ ਆਏ ਮੌਕੇ ਤੇ?
ਨਾ ਨਾ, ਮੌਕੇ ਤੇ ਨਹੀਂ ਆਏ। ਘੱਟੋ ਘੱਟ 20 ਮਿੰਟ ਤਾਂ ਅਸੀਂ ਲੋਕਾਂ ਨੂੰ, ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ, ਮੈਂ ਪਰਨਾ ਪਾਉਂਦਾ ਸੀਗਾ ਉੱਪਰ।
ਪਹਿਲਾਂ ਵੀ ਕਈ ਸੜਕ ਹਾਦਸੇ ਹੁੰਦੇ ਰਹਿੰਦੇ ਨੇ, ਨਾ ਉਰੇ ਬੱਤੀਆਂ ਦੇ ਇੰਤਜ਼ਾਮ, ਨਾ ਸਪੀਡ ਬ੍ਰੇਕਰਾਂ ਦਾ।
ਮੈਂ ਤਾਂ ਇਸ ਸ਼ਹਿਰ 'ਚ ਤੁਹਾਡੇ 'ਚ ਦੋ ਤਿੰਨ ਕੁ ਵਾਰੀ ਆਇਆ, ਮਤਲਬ ਹੈ ਖਰਾਬ ਹੈ ਇਹ ਮਾਹੌਲ, ਇਹਨਾਂ ਨਹੀਂ ਚਾਹੀਦਾ ਸੀਗਾ, ਸਾਫ਼ ਹੋਣਾ ਚਾਹੀਦਾ ਹੈ।